ਅੱਜ ਪੂਰੇ ਦੇਸ਼ ਦੇ ਅੰਦਰ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਗੁੱਸੇ ਦੀ ਲਹਿਰ ਜਿਹੜੀ ਰੋਜ਼ ਹੀ ਜਦੋਂ ਵੀ ਇਹ ਘਟਨਾ ਦਾ ਜ਼ਿਕਰ ਹੁੰਦਾ ਤਾਂ ਦਿਲ ਜਿਹੜਾ ਦੁਬਾਰਾ ਝੰਜੋੜ ਜਾਂਦਾ, ਕਿਤੇ ਨਾ ਕਿਤੇ ਉਸ ਮੰਜ਼ਰ ਸਾਹਮਣੇ ਆਉਂਦਾ। ਤਾਂ ਉਹਨਾਂ ਨੇ ਵੀ ਆਪਣਾ ਰੋਸ ਜ਼ਾਹਰ ਕੀਤਾ ਕਿ ਜਿਹੜਾ ਬੰਦਾ ਪਾਕਿਸਤਾਨ ਦੇ ਖਿਲਾਫ ਰੋਸ ਜ਼ਾਹਰ ਕਰ ਰਿਹਾ, ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਦੇਸ਼ ਹਿੱਤ ਦੀ ਗੱਲ ਕਰ ਰਿਹਾ, ਰਾਸ਼ਟਰਵਾਦੀ ਸੋਚ ਦੀ ਗੱਲ ਕਰ ਰਿਹਾ, ਉਹਦੇ ਉੱਪਰ ਮੁਕੱਦਮਾ ਦਰਜ ਹੋਣਾ ਸੋ ਬੜੀ ਹੈਰਾਨੀ ਵਾਲੀ ਗੱਲ ਹੈ। ਬੜੇ ਖੁਦ ਸੀਪੀ ਸਾਹਿਬ ਨੇ ਵੀ ਇਸ ਗੱਲ ਨੂੰ ਲੈ ਕੇ ਸਾਡੇ ਨਾਲ ਚਿੰਤਾ ਵਿਅਕਤ ਕੀਤੀ ਹੈ ਵੀ ਇਹ ਨਹੀਂ ਸੀ ਹੋਣਾ ਚਾਹੀਦਾ ਪਰਚਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਮੁਕੱਦਮਾ ਇਹ ਪੂਰੇ ਜਾਂਚ ਤੋਂ ਬਾਅਦ ਰੱਦ ਹੋਏਗਾ। shivsena ਉद्धਵ ਬਾਲਾ ਸਾਹਿਬ ਠਾਕਰੇ ਔਰ ਵੱਖ-ਵੱਖ ਹਿੰਦੂ ਜਥੇਬੰਦੀਆਂ ਅੱਜ ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਮੰਗ ਕੀਤੀ ਹੈ ਵੀ ਇੱਕ ਦੋ ਦਿਨ ਪਹਿਲਾਂ ਉਨੱਤੀ ਅਪ੍ਰੈਲ ਦੀ ਰਾਤ ਵਿਕਰਮ ਆਨੰਦ ਸਨਾਤਨੀ, ਸਾਡੇ ਲੁਧਿਆਣੇ ਦਾ ਇੱਕ ਵਸਨੀਕ ਹੈ, ਭਰਾ ਹੈ, ਉਹ ਪਾਕਿਸਤਾਨ ਦੇ ਖਿਲਾਫ ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਰੋਸ ਵਜੋਂ ਵੱਖ-ਵੱਖ ਧਰਮ ਸਥਾਨਾਂ ਦੇ ਬਾਹਰ ਗਲੀ ਸੜਕ ਦੇ ਉੱਤੇ ਉਹਨਾਂ ਨੇ ਪਾਕਿਸਤਾਨ ਦੇ ਜਿਹੜੇ ਝੰਡੇ ਰੂਪੀ ਬੈਨਰ ਨੇ ਉਹ ਸੜਕ ਤੇ ਵਿਛਾ ਕੇ ਆਪਦਾ ਰੋਸ ਜ਼ਾਹਰ ਕੀਤਾ ਕਿ ਸਨਾਤਨੀ ਵੱਧ ਤੋਂ ਵੱਧ ਜਿਹੜੇ ਮੰਦਰ ਜਾਣਗੇ ਪੈਰਾਂ 'ਚ ਰੋਲ ਦੇਣ, ਕਿਉਂਕਿ ਅੱਜ ਪੂਰੇ ਦੇਸ਼ ਦੇ ਅੰਦਰ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਗੁੱਸੇ ਦੀ ਲਹਿਰ ਜਿਹੜੀ ਰੋਜ਼ ਹੀ ਜਦੋਂ ਵੀ ਇਹ ਘਟਨਾ ਦਾ ਜ਼ਿਕਰ ਹੁੰਦਾ ਤਾਂ ਦਿਲ ਜਿਹੜਾ ਦੁਬਾਰਾ ਝੰਜੋੜ ਜਾਂਦਾ, ਕਿਤੇ ਨਾ ਕਿਤੇ ਉਸ ਮੰਜ਼ਰ ਸਾਹਮਣੇ ਆਉਂਦਾ। ਤਾਂ ਉਹਨਾਂ ਨੇ ਵੀ ਆਪਣਾ ਰੋਸ ਜ਼ਾਹਰ ਕੀਤਾ। ਲੇਕਿਨ ਹੈਬੋਵਾਲ ਮੰਦਰ ਜਦੋਂ ਉਹਨਾਂ ਨੇ ਗਲੀ ਦੇ ਅੰਦਰ ਸੜਕ ਦੇ ਉੱਤੇ ਮੰਦਰ ਦੇ ਬਾਹਰ ਪ੍ਰਾਂਗਣ ਦੇ ਬਾਹਰ ਜਦੋਂ ਆਹ ਪਾਕਿਸਤਾਨ ਦੇ ਝੰਡੇ ਜਿਹੜੇ ਗਲੀ 'ਚ ਵਿਛਾਏ ਤਾਂ ਮੰਦਰ ਕਮੇਟੀ ਨੂੰ ਉਹਨਾਂ ਨੇ ਪੁਲਿਸ ਨੂੰ ਇਤਲਾਹ ਕੀਤੀ ਵੀ ਕੋਈ ਮਾਹੌਲ ਨਾ ਖਰਾਬ ਹੋ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਲੁਧਿਆਣੇ ਦੋ ਤਿੰਨ ਵਾਕਿਆ ਹੋਏ ਨੇ ਵੱਖ-ਵੱਖ ਸਥਾਨਾਂ ਤੇ, ਪਰਚਾ ਵੀ ਦਰਜ ਹੋਇਆ ਡਿਵੀਜ਼ਨ ਨੰਬਰ ਸੱਤ 'ਚ। ਕੁਝ ਜਿਹੜੇ ਸ਼ਰਾਰਤੀ ਅਨਸਰ ਜਿਹੜੇ ਜਾਣ ਬੁੱਝ ਕੇ ਜਿਹੜਾ ਮਾਹੌਲ ਖਰਾਬ ਕਰਨ ਨੂੰ ਲੈ ਕੇ ਜਦੋਂ ਕਿਸੇ ਨੇ ਪਾਕਿਸਤਾਨ ਦੇ ਖਿਲਾਫ ਰੋਸ ਜ਼ਾਹਰ ਕੀਤਾ, ਉੱਥੇ ਪਾਕਿਸਤਾਨ ਦੇ ਜਿੰਦਾਬਾਦ ਦੇ ਨਾਰੇ ਲੱਗੇ, ਤਾਂ ਮੰਦਰ ਕਮੇਟੀ ਨੂੰ ਲੱਗਿਆ ਵੀ ਇੱਥੇ ਵੀ ਕੋਈ ਮਾਹੌਲ ਨਾ ਖਰਾਬ ਕਰੇ, ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਲੇਕਿਨ ਪੁਲਿਸ ਨੂੰ ਇਤਲਾਹ ਦੇਣ ਤੋਂ ਬਾਅਦ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਬੰਦਾ ਪਾਕਿਸਤਾਨ ਦੇ ਖਿਲਾਫ ਰੋਸ ਜ਼ਾਹਰ ਕਰ ਰਿਹਾ, ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਦੇਸ਼ ਹਿੱਤ ਦੀ ਗੱਲ ਕਰ ਰਿਹਾ, ਰਾਸ਼ਟਰਵਾਦੀ ਸੋਚ ਦੀ ਗੱਲ ਕਰ ਰਿਹਾ, ਉਹਦੇ ਉੱਪਰ ਮੁਕੱਦਮਾ ਦਰਜ ਹੋਣਾ ਸੋ ਬੜੀ ਹੈਰਾਨੀ ਵਾਲੀ ਗੱਲ ਹੈ। ਬੜੇ ਸਾਨੂੰ ਪੰਜਾਬ ਭਰ ਤੋਂ ਲੋਕਾਂ ਦੇ ਫੋਨ ਆਏ ਆ। ਅੱਜ ਇੱਕ ਸ਼ੋਰਟਲੀ ਮੈਸੇਜ ਤੁਸੀਂ ਕੁਝ ਨੁਮਾਇੰਦੇ ਜਿਹੜੇ ਆ ਉਹ ਸੀਪੀ ਸਾਹਿਬ ਨੂੰ ਮਿਲੇ ਆ। ਖੁਦ ਸੀਪੀ ਸਾਹਿਬ ਨੇ ਵੀ ਇਸ ਗੱਲ ਨੂੰ ਲੈ ਕੇ ਸਾਡੇ ਨਾਲ ਚਿੰਤਾ ਵਿਅਕਤ ਕੀਤੀ ਹੈ ਵੀ ਇਹ ਨਹੀਂ ਸੀ ਹੋਣਾ ਚਾਹੀਦਾ ਪਰਚਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਮੁਕੱਦਮਾ ਇਹ ਪੂਰੇ ਜਾਂਚ ਤੋਂ ਬਾਅਦ ਰੱਦ ਹੋਏਗਾ ਔਰ ਅਸੀਂ ਪਰਿਵਾਰ ਦੇ ਨਾਲ, ਵਿਕਰਮ ਆਨੰਦ ਜੀ ਦੇ ਪਰਿਵਾਰ ਦੇ ਨਾਲ ਡਟ ਕੇ ਖੜ੍ਹੇ ਹਾਂ, ਕਿਉਂਕਿ ਉਹਨਾਂ ਨੇ ਰਾਸ਼ਟਰਵਾਦੀ ਆਪਦੀ ਪੀੜਾ ਜਿਹੜੀ ਹੈ ਉਹ ਰੋਸ਼ ਵਜੋਂ ਜ਼ਾਹਰ ਕੀਤੀ। ਉਹਨਾਂ ਨੇ ਵੀਡੀਓ ਵੀ ਕੱਲ੍ਹ ਇੱਕ ਵਾਇਰਲ ਕੀਤੀ ਹੈ। ਦੇਖੋ ਅੱਜ ਪਰਚਾ ਦਰਜ ਹੋ ਜਾਣਾ ਇਹ ਹੋਰ ਸੰਦੇਸ਼ ਦਿੰਦਾ, ਕਿਉਂਕਿ ਸਾਡੇ ਹੋਰ ਵੀ ਜਿਹੜੇ ਦੇਸ਼ ਭਗਤ, ਦੇਸ਼ ਪ੍ਰੇਮ ਨੂੰ ਦੇਸ਼ ਨੂੰ ਪ੍ਰੇਮ ਕਰਨ ਵਾਲੇ ਲੋਕ ਨੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ ਆ, ਜਿਨ੍ਹਾਂ ਦੇ ਉੱਪਰ ਇਹ ਨਹੀਂ ਉਹਨਾਂ ਨੂੰ ਪੀੜਾ ਸਹਿਣ ਹੋ ਰਹੀ, ਉਹ ਆਪਣਾ ਰੋਸ ਜ਼ਾਹਰ ਕਰ ਰਹੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ, ਲੇਕਿਨ ਉਹਨਾਂ ਦੇ ਉੱਤੇ ਹੀ ਮੁਕੱਦਮਾ ਹੋ ਜਾਣਾ ਇਹ ਬੜੀ ਮਾੜੀ ਗੱਲ ਹੈ। ਸੋ ਇਸ ਘਟਨਾ ਨੂੰ ਲੈ ਕੇ ਅਸੀਂ ਅੱਜ ਸੀਪੀ ਸਾਹਿਬ ਨੂੰ ਇੱਕ ਵਾਰ ਵਫਦ ਮਿਲਿਆ, ਲਿਖਤ ਰੂਪ 'ਚ ਮੰਗ ਪੱਤਰ ਦੇ ਕੇ ਮੰਗ ਕੀਤੀ ਹੈ ਵੀ ਇਹਦੀ ਜਾਂਚ ਕਰਕੇ ਰੱਦ ਕੀਤਾ ਜਾਣਾ ਚਾਹੀਦਾ ਔਰ ਅੱਗੋਂ ਵੀ ਇਹ ਐਸਾ ਕੁਝ ਨਾ ਹੋਵੇ। ਇਸ ਕਰਕੇ ਜਿਹੜੇ ਥਾਣਾ ਹੈਬੋਵਾਲ ਦੇ ਮਾਨਯੋਗ ਐਸਐਚਓ ਸਾਹਿਬ ਨੇ ਵੀ ਉਹਨਾਂ ਨਾਲ ਵੀ ਗੱਲ ਹੋਣੀ ਚਾਹੀਦੀ ਹੈ ਵੀ ਇਹ ਤੁਸੀਂ ਬਿਨਾਂ ਜਾਂਚ ਪੜਤਾਲੇ ਮਹਿਜ ਦੋ ਤਿੰਨ ਘੰਟਿਆਂ ਦੇ ਵਿੱਚ ਐਸੀ ਕਿਹੜੀ ਮਜਬੂਰੀ ਹੋਈ, ਜਦ ਕਿ ਪਾਕਿਸਤਾਨ ਦੇ ਝੰਡੇ ਜੇ ਜ਼ਮੀਨ ਤੇ ਵਿਛੇ ਹੈ, ਇਹ ਤਾਂ ਸਾਫ਼ ਅੰਡਰਸਟੂਡ ਹੈ ਕਿ ਉਹ ਜੇ ਉਹ ਜ਼ਮੀਨ ਤੇ ਵਿਛੇ ਹੈ, ਪੈਰਾਂ 'ਚ ਵਿਛੇ ਹੈ, ਲੋਕ ਉੱਤੋਂ ਚੱਲ ਰਹੇ ਹੈ, ਵੀ ਬੰਦਾ ਰੋਸ ਜ਼ਾਹਰ ਕਰ ਰਿਹਾ। ਔਰ ਪੂਰੇ ਦੇਸ਼ ਦੇ ਅੰਦਰ ਵੱਖ-ਵੱਖ ਸਥਾਨਾਂ, ਲੁਧਿਆਣੇ ਘੱਟੋ ਘੱਟ ਦਰਜਨਾਂ ਸਥਾਨਾਂ ਤੇ ਵਾਕਿਆ ਹੋਇਆ, ਲੋਕਾਂ ਨੇ ਆਪਣਾ ਇਸ ਤਰੀਕੇ ਨਾਲ ਰੋਸ ਜ਼ਾਹਰ ਕੀਤਾ ਤੇ ਇਸ ਤਰੀਕੇ ਦੇ ਰੋਸ ਜ਼ਾਹਰ ਹੋਣ ਤੋਂ ਬਾਵਜੂਦ ਉਸੇ ਵਿਅਕਤੀ ਦੇ ਉੱਪਰ ਮੁਕੱਦਮਾ ਦਰਜ ਹੋ ਜਾਣਾ, ਇਹ ਕਿਤੇ ਨਾ ਕਿਤੇ ਰਾਸ਼ਟਰਵਾਦੀ ਸੋਚ ਨੂੰ ਵੀ ਠੇਸ ਪਹੁੰਚਾਉਣ ਵਾਲੀ ਗੱਲ ਹੈ। ਸੋ ਇਹਦੀ ਜਿਹੜੀ ਗਹਿਨਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਔਰ ਹੈਬੋਵਾਲ ਦੇ ਥਾਣਾ ਪ੍ਰਭਾਰੀ ਦੀ, ਆਦਰਨੀय ਜਿਹੜੇ ਸਾਡੇ ਐਸਐਚਓ ਨੇ, ਉਹਨਾਂ ਦੀ ਵੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਵੀ ਤੁਰੰਤ ਪ੍ਰਭਾਵ ਨਾਲ ਇਹ ਮੁਕੱਦਮਾ ਰੱਦ ਹੋਵੇ, ਕਿਉਂਕਿ ਅੱਜ ਕਿਤੇ ਨਾ ਕਿਤੇ ਵਿਕਰਮ ਆਨੰਦ ਜੀ ਔਰ ਉਹਨਾਂ ਦਾ ਪਰਿਵਾਰ ਜ਼ਰੂਰ ਸੋਚਦਾ ਹੋਵੇਗਾ ਵੀ ਅਸੀਂ ਤਾਂ ਦੇਸ਼ ਹਿੱਤ ਲਈ ਕੋਈ ਕਾਰਜ ਕਰਿਆ, ਰਾਸ਼ਟਰਵਾਦੀ ਸੋਚ ਦੇ ਤਹਿਤ ਕਾਰਜ ਕਰਿਆ, ਲੇਕਿਨ ਉਹਨਾਂ ਦੇ ਉੱਤੇ ਹੀ ਮੁਕੱਦਮਾ ਦਰਜ ਹੋ ਜਾਣਾ ਬੜੀ ਮਾੜੀ ਗੱਲ ਹੈ।